ਹਾਉਣ ਬੋਲ ਜਾਨ ਆ ਗਿਆ ਸਾਰਾ ਕੁਝ ਹੈ ਕੁਝ ਨਹੀਂ ਜਿਆਦਾ ਇਹਦਾ ਸਰੀਰ ਛੱਡ ਕੇ ਚੱਲ ਗਿਆ ਉੱਤੀ ਬੋਲ ਮੂਣਾ ਬੋਲ ਚੱਲ ਜਾ ਬਚੰਨ ਨੇ ਆ ਤੁਸੀਂ ਪਹਿਲਾਂ ਕਹਿੰਦਾ ਮੇਰੇ ਛੀਸ਼ੀ ਵਿੱਚ ਚੈੱਕ ਕਰੋ ਛੀਸ਼ੀ ਕੈਦ ਹੋਣਾ ਜੇ ਇਹਦਾ ਸਰੀਰ ਛੱਡ ਕੇ ਨਾ ਫੋਰਟੀ ਚੜਨਾ ਸਰੀਰ ਛੱਡ ਕੇ ਜਾਣਾ ਸਰੀਰ ਛੱਡ ਦੇਣਾ ਪਹਿਲਾਂ ਤੈਨੂੰ ਇਹ ਵੀ ਤੈਨੂੰ ਸਭ ਯਾਦ ਆ ਰਿਹਾ ਤੂੰ ਕੌਣ ਆ ਕਿੱਥੋਂ ਆਇਆ ਬੋਲ ਦੱਸ ਮੈਨੂੰ ਘਰ ਦੇ ਨਾਲ ਬਾਹਰ ਨਾਲ ਸਾ ਤੂੰ ਦੱਸ ਤੇਰੀ ਮੈਂ ਪਿੱਛੇ ਵਾ ਫਲਟ ਕਰਦਾ ਇੱਧਰ ਆ ਬਟਾ ਆਪੜ ਨੂੰ ਲਾਜੇ ਬੈਠੇ ਨੂੰ ਇੰਜ ਬੈਠਣ ਤੇ ਸਭ ਤੋਂ ਯਾਦ ਹੈ ਨਾ ਕਰਾਮੇ ਗਾੜੀ ਕਰਦੇ ਆ ਹੋਮ ਬੰਦੀਰ ਹੈ ਉਹ ਕਿ ਨਾ ਹੋਮ ਬੰਦੀਰ ਦੀ ਉਸੇ ਇੱਥੇ ਡਰਾਮੇ ਚੋਈ ਨਹੀਂ ਚਾਹੇ ਬੋਲ ਸਭ ਤੋਂ ਯਾਦ ਆ ਗਿਆ ਨਾ ਬੋਲ ਸਾਕੇ ਯਾਦ ਆ ਗਿਆ ਕੌਣ ਤੂੰ ਬੋਲ ਗਰਦ੍ਰਿਸ਼ ਐ ਹੋਣੀ ਜਿਹੜੀ ਮੈਂ ਕਹੂੰਗਾ ਤਨੀ ਬੋਲ ਛਲੀ ਸ਼ਰਕੇ ਜਾਣਾ ਨਾ ਕੋਣ ਆ ਤੂੰ ਬੋਲ ਨਾਮ ਆ ਸਭ ਨਾ ਤੇ ਹੋ ਥਾਰੇ ਨਾ ਨਾ ਦੱਸ ਨਾ ਦੱਸ ਬੋਲ ਇਹਨਾਂ ਦੇ ਘਰ ਦਾ ਜਾ ਬਾਹਰ ਲਾ ਕਿੰਨੇ ਜਾਣੇ ਤੇਰੇ ਨਾਲ ਕੌਣ ਕੌਣ ਆ ਤੁਸੀਂ ਬੋਲ ਮੈਂ ਤੁਹਾਨੂੰ ਪੁੱਛ ਰਿਹਾ ਬੋਲ ਕੌਣ ਕੌਣ ਆ ਤੇਰੇ ਨਾਲ ਕੌਣ ਕੌਣ ਆ ਤੇਰੇ ਨਾਲ ਬੋਲ ਹੈ ਤੇਰੇ ਨਾਲ ਕੀ ਆ ਤਾਂ ਕੱਤੇ ਬੋਲ ਤੇਰੇ ਨਾਲ ਕੀ ਆ ਤੇਰੇ ਨਾਲ ਕੀ ਆ ਹਾਂ ਪਰਵਿੰਦਰ ਨਾਲ ਹੀ ਗੱਲ ਕਰ ਰਿਹਾ ਜਿਹੜੀ ਕੁੜੀ ਦੇ ਉੱਤੇ ਜੀਵਾ ਦੌਂਦੇ ਨੇ ਗੱਲ ਕਰ ਰਿਹਾ ਪਰਵਿੰਦਰ ਨੂੰ ਤਾਂ ਵੀ ਚੁੰਟੀਆਂ ਵੀ ਮਾਰ ਰਿਹਾ ਜਿਹਦੇ ਦਰਦ ਹੋ ਰਿਓ ਬੋਲੇ ਜਿਹੜਾ ਮਚੜਾ ਹੋ ਕੇ ਬੈਠਾ ਤੇ ਸੋਚਦਾ ਕਿ ਮੈਂ ਬਚ ਜਾਊਂਗਾ ਨਾ ਬੋਲ ਆਪਣਾ ਜਦੋਂ ਇਹ ਮੈਂ ਬੋਤਲ ਚ ਮਾਰ ਕਰਕੇ ਜਦੋਂ ਮੈਂ ਸ਼੍ਰੀਸ਼ਰ ਕੇ ਚਲ ਜੂਗਾ ਇਹ ਜਿਹੇ ਹੱਥ ਘਾੜੂ ਤੇਰੀ ਯਾਦ ਰੱਖੀਂਗਾ ਬੋਲ ਆਪਣਾ ਨਾ ਬੋਲ ਅਸਲੀ ਨਾ ਬੋਲ ਆਪਣਾ ਅਭੀ ਪ੍ਰਚਾਂਦੇ ਬੋਲ ਰਾਜਮ ਕੀ ਕਰਿਆ ਬੋਲ ਕਿੰਨੇ ਸਾਲ ਹੋ ਗਏ ਤੈਨੂੰ ਮਰੇ ਹੋ ਇਹਨੂੰ ਇਹ ਦੱਸ ਕਿੰਨੇ ਸਾਲ ਹੋ ਗਏ ਤੈਨੂੰ ਮਰੇ ਹੋ ਇਹਨੂੰ ਤੈਨੂੰ ਕੀ ਪੁੱਛ ਰਿਹਾ ਮੈਂ ਕਿੰਨੇ ਸਾਲ ਹੋ ਗਏ ਤੈਨੂੰ ਮਰੇ ਹੋ ਤਿੰਨੇ ਸਾਲ ਹੋ ਗਏ ਮਰੇ ਇਹਨੂੰ